ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ।
ਜੱਟਾਂ ਵੱਲੋਂ ਜੋ ਨਿੱਜੀ ਤੌਰ ਤੇ keyboard ਤਿਆਰ ਕੀਤਾ ਗਿਆ ਹੈ Punjabi Unicode ਦਾ, ਉਸ ਵਿੱਚ ਊੜਾ ਐੜਾ ਈੜੀ ਦਾ ਪੰਗਾ ਅਦੀਖ ਅੱਖਰ, ਕੁੰਜੀ ਜਾਂ ਬਟਨ ਕਹਿ ਲਓ ਦੇ ਨਾਲ ਹੱਲ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਊੜਾ ਐੜਾ ਈੜੀ ਆ ਜੋ ਬਟਨ ਦੇਖ ਰਹੇ ਹੋ, ਜਿੱਥੇ ਜਿੱਥੇ ਹਰੀ ਲਾਈਨ ਹੈ, ਇਹਨਾਂ ਦੇ ਨਾਲ ਦੱਬਣ ਨਾਲ ਹੀ ਦਿਖਾਈ ਦੇਵੇਗੀ। ਪਹਿਲਾਂ ਊੜਾ ਦੱਬਣਾ ਪਊਗਾ, ਫਿਰ ਖਾਲੀ ਥਾਂ ਬਟਨ ਜਾਂ ਵਿਥਵਾਰ ਕਹਿ ਲਓ, ਜਾਂ ਇਹਨਾਂ ਵਿੱਚੋਂ ਕੋਈ ਵੀ ਬਟਨ ਦੱਬ ਕੇ ਫਿਰ ਊੜਾ ਦਿਸੂਗਾ। ਇੱਕ ਵਾਰੀ ਫਿਰ ਦੱਸ ਦਈਏ, ਊੜਾ ਜਾਂ ਐੜਾ ਜਾਂ ਈੜੀ ਇਹ ਦੱਬਣਾ ਪਊਗਾ, ਜਾਂ ਕੋਈ ਤੁਹਾਨੂੰ ਇਹਦੇ ਨਾਲ Gurmukhi ਦਾ ਅੱਖਰ ਜਾਂ ਲਗਾ ਮਾਤਰਾ ਜਾਂ ਚਿੰਨ੍ਹ ਜਾਂ ਕੋਈ ਗਿਣਤੀ ਦਾ ਅੱਖਰ ਦੱਬੂਗੇ ਤਾਂ ਫਿਰ ਇਹ ਤਿੰਨਾਂ ਵਿੱਚੋਂ ਇੱਕ ਅੱਖਰ ਦਿਸੂਗਾ। ਦੂਸਰੀ ਜੋ ਧਿਆਨ ਰੱਖਣ ਵਾਲੀ ਗੱਲ ਹੈ ਉਹ ਇਹ ਹੈ ਕਿ ਸਿਹਾਰੀ ਅੱਖਰ ਤੋਂ ਬਾਅਦ ਪਵੇਗੀ। ਭਾਵ ਜੇ ਸਿੱਖ ਪਾਉਣਾ ਹੈ ਤਾਂ ਸੱਸਾ, ਸਿਹਾਰੀ, ਅੱਧਕ ਤੇ ਖੱਖਾ, ਫਿਰ ਸਿੱਖ ਬਣੇਗਾ। ਤੀਸਰੀ ਜੋ ਧਿਆਨ ਰੱਖਣ ਵਾਲੀ ਗੱਲ ਹੈ ਉਹ ਹੈ ਕਿ ਥੱਲੇ ਵਾਲੀਆਂ ਲਗਾ ਮਾਤਰਾ ਪਹਿਲਾਂ ਪੈਣਗੀਆਂ, ਉੱਪਰ ਵਾਲੀਆਂ ਬਾਅਦ ਵਿੱਚ। ਜਿਵੇਂ ਚਾਤਰਿਕ ਸ਼ਬਦ ਲਿਖਣਾ ਹੋਵੇ, ਚੱਚਾ, ਕੰਨਾ, ਤੱਤਾ, ਅੱਧਾ ਰਾਰਾ, ਸਿਹਾਰੀ, ਕੱਕਾ, ਫਿਰ ਬਣੇਗਾ ਚਾਤਰਿਕ। ਇਸੇ ਤਰ੍ਹਾਂ ਪੂੰਜੀ ਸ਼ਬਦ ਲਿਖਣਾ ਹੋਵੇ, ਪੱਪਾ, ਦੁਲੈਂਕੜ, ਟਿੱਪੀ, ਜੱਜਾ, ਬਿਹਾਰੀ, ਫਿਰ ਪੂੰਜੀ ਬਣੇਗਾ। ਜਿਹੜੇ ਸਧਾਰਨ Font ਸੀਗੇ ਉਹਨਾਂ ਵਿੱਚ ਤੁਸੀਂ ਪਹਿਲਾਂ ਭਾਵੇਂ ਟਿੱਪੀ ਪਾ ਲਓ, ਭਾਵੇਂ ਦੁਲੈਂਕੜ ਪਾ ਲਓ, ਅੱਖਰ ਇੰਝ ਹੀ ਆਉਂਦਾ ਸੀਗਾ। ਪਰ ਇਹ Unicode ਦੇ ਵਿੱਚ ਹਮੇਸ਼ਾ ਪਹਿਲੇ ਥੱਲੇ ਵਾਲੀਆਂ ਆਊਗੀਆਂ, ਫਿਰ ਉੱਪਰ ਵਾਲੀਆਂ ਆਊਗੀਆਂ। ਇਸ ਗੱਲ ਦਾ ਧਿਆਨ ਰੱਖਣਾ ਪਵੇਗਾ। ਆਓ ਹੁਣ ਇਹ ਅੱਖਰ ਲਿਖ ਕੇ ਦੇਖਦੇ ਹਾਂ। ਪਹਿਲਾਂ ਅਦੀਖ ਅੱਖਰ ਵਾਲਾ ਸ਼ਬਦ ਲਿਖ ਕੇ ਦੇਖਦੇ ਹਾਂ, Austria, ਐੜਾ ਦੱਬਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਐੜਾ ਹਾਲੇ ਦਿਖਾਈ ਨਹੀਂ ਦੇ ਰਿਹਾ ਕਿਉਂਕਿ ਇਹ ਅਧਿਕ ਅੱਖਰ ਹੈ। ਹੁਣ ਇਹ ਤਦ ਤੱਕ ਨਹੀਂ ਦਿਖਾਈ ਦੇਵੇਗਾ ਜਦ ਤੱਕ ਇਸ ਦੇ ਨਾਲ ਕੋਈ ਗਿਣਤੀ ਜਾਂ ਚਿੰਨ੍ਹ ਜਾਂ Gurmukhi ਦਾ ਅੱਖਰ ਜਾਂ ਖਾਲੀ ਥਾਂ ਬਟਨ ਨਹੀਂ ਦੱਬਿਆ ਜਾਂਦਾ। ਹੁਣ ਸੱਸਾ ਦੱਬਦੇ ਹਾਂ। ਜਿਵੇਂ ਕਿ ਤੁਸੀਂ ਦੇਖਿਆ ਕਿ ਸੱਸੇ ਦੱਬਣ ਦੇ ਨਾਲ ਹੀ ਐੜਾ ਦਿਸਣ ਲੱਗ ਪਿਆ। ਹੁਣ ਟੈਂਕਾ, ਹੁਣ ਰਾਰਾ, ਬਿਆਰੀ। ਹੁਣ ਫੇਰ ਐੜਾ ਦੱਬਦੇ ਆ, ਦਿਖਾਈ ਨਹੀਂ ਦੇ ਰਿਹਾ, ਕੰਨਾ ਦੱਬਣ ਦੇ ਨਾਲ ਹੀ ਦਿਖਾਈ ਦੇਣ ਲੱਗ ਪਿਆ ਹੈ। ਹੁਣ ਮੰਨ ਲਓ ਜੇ ਤੁਸੀਂ ਕਹੋ ਕਿ ਮੈਂ Jatt ਵਾਲਾ ਅਸਤਰੀਆ ਨਹੀਂ ਲਿਖਣਾ, ਬਲਕਿ ਕੰਨੇ ਵਾਲਾ ਅਸਤਰੀਆ ਲਿਖਣਾ ਹੈ, ਇੱਥੇ ਕੰਨਾ ਪਾਉਣਾ ਹੈ, ਤਾਂ ਜੇਕਰ ਤੁਸੀਂ ਸਿੱਧਾ ਕੰਨਾ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਸਹੀ ਨਹੀਂ ਹੋਵੇਗਾ। ਇਹ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਅਧਿਕ ਅੱਖਰਾਂ ਵਾਲੇ ਸ਼ਬਦ ਵਿੱਚ ਸੁਧਾਰ ਕਰਨ ਲਈ ਤੁਹਾਨੂੰ ਪਹਿਲਾਂ ਅਧਿਕ ਅੱਖਰ ਮਿਟਾਉਣਾ ਪਵੇਗਾ, ਫਿਰ ਅਧਿਕ ਅੱਖਰ ਦੱਬਣਾ ਪਵੇਗਾ, ਫਿਰ ਨਾਲ ਕੋਈ ਵੀ ਬਟਨ। ਇਸ ਤਰ੍ਹਾਂ ਇਸ ਵਿੱਚ ਅਧਿਕ ਅੱਖਰਾਂ ਵਾਲੇ ਸ਼ਬਦ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ। ਮੰਨ ਲਓ ਤੁਸੀਂ ਹੁਣ ਇੱਥੇ ਕੰਨਾ ਹਟਾਉਣਾ ਚਾਹੁੰਦੇ ਹੋ, ਭਾਵ ਤੁਸੀਂ ਹੁਣ Jatt ਵਾਲਾ ਅਸਤਰੀਆ ਪਾਉਣਾ ਚਾਹੁੰਦੇ ਹੋ। ਜਦੋਂ ਤੁਸੀਂ ਕੰਨਾ ਹਟਾਉਣ ਦੀ ਕੋਸ਼ਿਸ਼ ਕਰੋਗੇ ਤਾਂ ਦੇਖੋਗੇ ਕਿ ਐੜਾ ਵੀ ਨਾਲ ਉੱਡ ਗਿਆ। ਹੁਣ ਜਦੋਂ ਐੜਾ ਪਾਉਂਗੇ, ਪਰ ਇਸ ਦੇ ਨਾਲ ਬਾਕੀ ਦੇ ਅੱਖਰ ਪਹਿਲਾਂ ਤੋਂ ਹੀ ਪਏ ਹੋਏ ਆ, ਜਦੋਂ ਐੜਾ ਪਾਉਂਗੇ ਤਾਂ ਇਹ ਹੁਣ ਐੜਾ ਅਧਿਕ ਸ਼ਬਦ ਆ। ਹੁਣ ਅਧਿਕ ਸ਼ਬਦ ਨਾਲ ਤੁਹਾਨੂੰ ਕੋਈ ਨਾ ਕੋਈ ਅੱਖਰ ਚਿੰਨ੍ਹ ਵਗੈਰਾ ਲਾਉਣਾ ਪੈਣਾ ਸੀ, ਤਾਂ ਹੁਣ ਇੱਥੇ ਕੋਈ ਲਾਉਣਾ ਨਹੀਂ ਹੈ। ਤਾਂ ਇੱਥੇ ਜੋ ਵਰਤੋਂ ਵਿੱਚ ਆਊਗਾ ਉਹ ਹੈ ਖਾਲੀ ਥਾਂ ਬਟਨ, ਭਾਵ ਵਿਥ ਬਾਰ ਵੀ ਕਹਿੰਦੇ ਹਨ। ਇੱਥੇ ਜਦੋਂ ਖਾਲੀ ਥਾਂ ਬਟਨ ਦੱਬੋਗੇ ਤਾਂ ਆਪੇ ਹੀ ਅਸਤਰੀਆ ਹੋਏਗਾ। ਅਧਿਕ ਅੱਖਰਾਂ ਵਾਲੇ ਸ਼ਬਦਾਂ ਵਿੱਚ ਸੁਧਾਰ ਕਰਨ ਲਈ ਇਹ ਖਾਲੀ ਥਾਂ ਬਟਨ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਇਸੇ ਤਰ੍ਹਾਂ ਊੜਾ ਹੈ, ਊੜਾ ਵੀ ਹੈ ਇੱਕ। ਪਹਿਲਾਂ ਊੜਾ ਦੱਬੋਗੇ ਪਰ ਦਿਖਾਈ ਨਹੀਂ ਦੇ ਰਿਹਾ, ਫਿਰ ਔਂਕੜ ਤਾਂ ਔ ਦਿਖਾਈ ਦੇ ਰਿਹਾ ਉਸ। ਹੁਣ ਈੜੀ ਦੀ ਵੀ ਇੱਕ ਉਦਾਹਰਨ ਦੇ ਦਿੰਦੇ। ਜੇ ਆਪਾਂ ਇਸ ਲਿਖਣਾ ਹੋਵੇ ਫਿਰ ਪਹਿਲਾਂ ਆਪਾਂ ਨੂੰ ਈੜੀ ਦੱਬਣੀ ਪਊਗੀ ਨਾ। ਆਮ ਤੌਰ ਤੇ ਜਿਵੇਂ ਪਹਿਲਾਂ ਸਿਹਾਰੀ ਦੱਬਣੀ ਸੀ, ਪਹਿਲਾਂ ਈੜੀ, ਈੜੀ ਦਿਖਾਈ ਨਹੀਂ ਦੇ ਰਹੀ, ਫਿਰ ਸਿਹਾਰੀ, ਫਿਰ ਸੱਸਾ। ਹੁਣ ਤੁਹਾਨੂੰ ਸਮਝ ਲੱਗੇ ਊੜਾ ਐੜਾ ਈੜੀ ਕੋਈ ਚਿੰਨ੍ਹ, ਲਗਾ ਮਾਤਰਾ ਜਾਂ ਗਿਣਤੀ ਜਾਂ Gurmukhi ਦਾ ਅੱਖਰ ਨਾਲ ਹੀ ਦਿਖਾਈ ਦੇਣਗੇ। ਇਸੇ ਤਰ੍ਹਾਂ ਲਿਖਦੇ ਸਮੇਂ ਸਿਹਾਰੀ ਦਾ ਹਮੇਸ਼ਾ ਚੇਤਾ ਰੱਖਣਾ ਪਵੇਗਾ। ਮੰਨ ਲਓ ਤੁਸੀਂ ਲਿਖਿਆ ਬਲ ਕੀ, ਹੁਣ ਇਹਦੇ ਵਿੱਚ ਸਿਹਾਰੀ ਪਾਉਣੀ ਹੋਵੇ ਤਾਂ ਕੱਕੇ ਦੇ ਪਿੱਛੇ ਜਾ ਕੇ ਚੇਤਾ ਰੱਖਣਾ ਪਊਗਾ ਕਿ ਸਿਹਾਰੀ ਪਵੇਗੀ ਬਲਕਿ। ਜਿਹੜੇ ਹੁਣ ਸਧਾਰਨ ਫੌਂਟਾਂ ਨਾਲ ਲਿਖਦੇ ਆ, ਪਹਿਲਾਂ ਪਹਿਲਾਂ ਆਦਤ ਨਹੀਂ ਹੋਣ ਕਰਕੇ ਪਹਿਲਾਂ ਇੱਥੇ ਜਾਣਗੇ, ਤਾਂ ਜੇ ਤੁਸੀਂ ਇੱਥੇ ਜਾ ਕੇ ਸਿਹਾਰੀ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਲੱਲੇ ਤੇ ਪੈ ਜਾਊਗੀ। ਸੋ ਇਸ ਦਾ ਹਮੇਸ਼ਾ ਧਿਆਨ ਰੱਖਣਾ ਪਵੇਗਾ ਕਿ ਅੱਖਰ ਤੋਂ ਬਾਅਦ ਸਿਹਾਰੀ ਪਵੇਗੀ, ਜੇਕਰ ਤੁਸੀਂ ਬਾਅਦ ਵਿੱਚ ਵੀ ਪਾਉਂਦੇ ਆ ਸਿਹਾਰੀ। ਇਸੇ ਤਰ੍ਹਾਂ ਹੁਣ ਜੇ ਅੰਮ੍ਰਿਤ ਸ਼ਬਦ ਹੈ, ਅੰਮ੍ਰਿਤ ਸ਼ਬਦ ਪਾਉਣ ਲਈ ਪਹਿਲਾਂ ਐੜਾ, ਐੜਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਾਲੇ ਆ ਨਹੀਂ ਰਿਹਾ, ਦਿਖਾਈ ਨਹੀਂ ਰਿਹਾ ਜਦ ਤੱਕ ਅਗਲਾ ਬਟਨ ਨਹੀਂ ਦੱਬ ਦਿੰਦੇ। ਤੇ ਟਿੱਪੀ ਪਾਉਣ ਲਈ ਹੁਣ ਟਿੱਪੀ ਦੇ ਨਾਲ ਐੜਾ ਵੀ ਆ ਗਿਆ। ਤੇ ਹੁਣ ਜਿਵੇਂ ਕਿ ਨਾਰਮਲ ਆਮ ਤੌਰ ਤੇ ਸਧਾਰਨ ਫੌਂਟਾਂ ਵਿੱਚ ਸਿਹਾਰੀ ਆਉਣੀ ਸੀ, ਪਰ ਇੱਥੇ ਆਪਾਂ ਪਹਿਲਾਂ ਮਾਮਾ ਦੱਬਣਾ ਪਊਗਾ, ਫਿਰ ਅੱਧਾ ਰਾਰਾ, ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਵੀ ਥੱਲੇ ਵਾਲੀਆਂ ਲਗਾ ਮਾਤਰਾ ਪਹਿਲਾਂ ਆਉਣੀਆਂ, ਫਿਰ ਖੱਬੇ ਪਾਸੇ ਵਾਲੀਆਂ, ਉਸ ਤੋਂ ਬਾਅਦ ਆਮ ਤੌਰ ਤੇ ਇੱਥੇ ਉੱਪਰ ਵਾਲੀਆਂ। ਹੁਣ ਤੱਤਾ ਲਗਾ ਮਾਤਰਾ ਦੀ ਤਰਤੀਬ ਨੂੰ ਸਮਝਾਉਣ ਲਈ ਇੱਕ ਸ਼ਬਦ ਦੀ ਖੋਜ ਕੀਤੀ ਗਈ ਹੈ ਪ੍ਰਿੰਸੀਪਲ, ਜਿਸ ਤੇ ਥੱਲੇ, ਖੱਬੇ ਅਤੇ ਉੱਪਰ ਲਗਾ ਮਾਤਰਾ ਹਨ। ਹੁਣ ਇਸ ਦੀ ਤਰਤੀਬ ਸਮਝਣ ਨੂੰ ਇਹ ਸ਼ਬਦ ਪਾ ਕੇ ਦੇਖਦੇ ਹਨ। ਹੁਣ ਪ੍ਰਿੰਸੀਪਲ ਸ਼ਬਦ ਪਾਉਣਾ ਹੋਵੇ ਤੁਹਾਨੂੰ ਸਭ ਤੋਂ ਪਹਿਲਾਂ ਅੱਖਰ ਪਾਉਣਾ ਪਊਗਾ ਪੱਪਾ, ਪੱਪਾ। ਫਿਰ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਥੱਲਿਓਂ ਸ਼ੁਰੂ ਕਰਨਾ ਪਊਗਾ, ਥੱਲੇ ਤੋਂ ਫਿਰ ਖੱਬੇ, ਫਿਰ ਉੱਪਰ। ਹੁਣ ਅੱਧਾ ਰਾਰਾ, ਫਿਰ ਸਿਹਾਰੀ, ਫਿਰ ਉੱਪਰ ਟਿੱਪੀ, ਪ੍ਰਿੰਸੀਪਲ। ਇੱਕ ਹੋਰ ਸ਼ਬਦ ਪਾਉਂਦੇ ਆ ਸ਼੍ਰੀ, ਸੱਸੇ ਪੈਰ ਬਿੰਦੀ ਵਾਲਾ, ਸਿਰਫ ਤੁਹਾਨੂੰ ਦਿਖਾਉਣ ਲਈ ਕਿ ਲਗਾ ਮਾਤਰਾ ਦੀ ਤਰਤੀਬ ਕਿਸ ਤਰ੍ਹਾਂ ਹੈ Punjabi Unicode ਵਿੱਚ। ਵੈਸੇ ਜਰਮਨ keyboard ਵਿੱਚ ਤਾਂ ਸੱਸੇ ਪੈਰ ਬਿੰਦੀ ਵਾਲਾ ਬਣਿਆ ਬਣਾਇਆ ਬਟਨ ਫਿੱਟ ਕੀਤਾ ਹੈ ਇੱਥੇ, ਪਰ ਸਿਰਫ ਤੁਹਾਨੂੰ ਦਿਖਾਉਣ ਲਈ ਕੱਲੀ ਬਿੰਦੀ ਵਾਲਾ ਬਟਨ ਦੀ ਵਰਤੋਂ ਦੱਸਦੇ ਹਾਂ। ਪਹਿਲਾਂ ਸੱਸਾ ਪਾ ਦਿੱਤਾ, ਉਹ ਬਿੰਦੀ ਵਾਲੇ ਅੱਖਰਾਂ 'ਚ ਪਹਿਲਾਂ ਬਿੰਦੀ ਆਊਗੀ, ਫਿਰ ਅੱਧਾ ਰਾਰਾ ਆਊਗਾ, ਫਿਰ ਬਿਹਾਰੀ ਆਊਗੀ। ਵੀਡੀਓ ਦੇਖ ਕੇ ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ Jatt ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਸੀ। Jatt ਜਦੋਂ ਵੀ ਆਪਣੀ ਮਿਹਨਤ ਤੇ ਪੜ੍ਹਾਈ ਪੱਲਿਓਂ ਪੈਸੇ ਖਰਚ ਕੇ ਆਪਣੇ ਪੈਰਾਂ ਤੇ ਖੜਾ ਹੋਇਆ ਹੈ ਤਾਂ ਉਸਨੇ ਆਪਣੇ ਭਾਈਚਾਰੇ ਨੂੰ ਪਿੱਛੇ ਰੱਖ ਕੇ ਪੰਜਾਬ, ਪੰਜਾਬੀਅਤ ਅਤੇ Punjabi ਦੀ ਗੱਲ ਕੀਤੀ ਹੈ, ਨਾ ਕਿ ਵੱਖਰੇ ਗ੍ਰੰਥ ਜਾਂ ਵੱਖਰੇ ਪੰਥ ਜਾਂ ਸੰਘਰਸ਼ ਕਰੋ ਦਾ ਨਾਅਰਾ ਲਾਇਆ ਹੈ। ਇਸ ਲਈ ਸਤਿ ਸ੍ਰੀ ਅਕਾਲ।
ਕੁੰਦਨ ਵੀਰ ਜੀ, Jatt ਨੂੰ ਸਲਫਾਸ ਖਾ ਕੇ ਮੌਤ ਮੰਗਣੀ ਤੇ ਆਉਂਦੀ ਹੈ, ਪਰ ਸੜਕ ਦੇ ਕਿਨਾਰੇ ਖੜਾ ਹੋ ਕੇ ਭੀਖ ਮੰਗਣਾ ਨਹੀਂ ਆਂਦਾ। ਤੁਹਾਡੀ ਦਿਲੀ ਦਾ ਬਹੁਤ ਬਹੁਤ ਸ਼ੁਕਰੀਆ। Jatt ਦਰਖਤਾਂ ਦੀ ਜੂਨੀ ਆਏ ਹੁੰਦੇ ਨੇ ਕੁੰਦਨ ਸਿੰਘਾ, ਤੇ Jatt ਕਦੇ ਧੁੱਪ ਕੋਲੋਂ ਘਬਰਾ ਕੇ ਆਪਣੀ ਛਾਂ ਹੇਠ ਨਹੀਂ ਬੈਠਦੇ।
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।